ਆਹ ਜਿਹੜਾ ਤੁਸੀਂ ਫੂਸਾ ਜਿਹਾ ਦੇਖ ਰਹੇ ਹੋ ਨਾ ਹਰਾ ਹਰਾ, ਇਹ ਹੈਗਾ ਸਾਗ ਜਿਹੜਾ ਮੈਂ ਸਰਦੀਆਂ 'ਚ ਸੁਕਾਇਆ ਸੀ ਤੇ ਹੁਣ ਗਰਮੀਆਂ 'ਚ ਇਹਨਾਂ ਦਾ ਆਨੰਦ ਲਊਂਗਾ। ਸਾਗ, ਪਾਲਕ, ਮੇਥੇ ਸਭ ਕੁਝ ਇਹਦੇ ਵਿੱਚ ਮੈਂ ਸੁਕਾ ਤਾ ਸੀਗਾ ਚੰਗੀ ਤਰ੍ਹਾਂ ਤੇ ਇਹਨੂੰ ਪਾਣੀ 'ਚ ਡੁਬੋ ਕੇ ਰੱਖੂੰ 15-20 ਮਿੰਟ ਪਹਿਲਾਂ, ਠੀਕ ਹੈ ਜੀ। ਤੇ ਉਦੋਂ ਬਾਅਦ ਇਹ ਥੋੜ੍ਹਾ ਜਿਹਾ ਨਰਮ ਹੋ ਜੂ। 15-20 ਮਿੰਟ ਤੁਸੀਂ ਕੋਸੇ ਪਾਣੀ 'ਚ ਇਹਨੂੰ ਡੁਬੋ ਕੇ ਰੱਖਣਾ। ਤੇ ਕੁੱਕਰ ਆਪਾਂ ਚੜ੍ਹਾ ਲਾਂਗੇ ਤੇ ਜਿਹੜਾ ਸਾਗ ਆਪਾਂ ਸਾਗ ਹੀ ਕਹਾਂਗੇ ਕਿਉਂਕਿ ਸਾਗ ਇਹ ਸੁਕਾਇਆ ਸੀ ਸਰਦੀ ਦੇ ਵਿੱਚ, ਇਹ 'ਚ ਪਾਲਕ, ਮੇਥੇ ਸਭ ਕੁਝ ਸੁਕਾਤਾ ਸੀ, ਹੁਣ ਕਾਹੇ ਦੀ ਲੋੜ ਨਹੀਂ। ਇੱਕ ਗਲਾਸ ਪਾਣੀ ਦਾ ਲੈ ਕੇ ਨਾ ਕੁੱਕਰ ਦੇ ਵਿੱਚ ਤੇ ਇਹਦੀ ਸੀਟੀ ਲਵਾਵਾਂਗੇ ਆਪਾਂ। ਤੇ ਤਿੰਨ ਚਾਰ ਸੀਟੀਆਂ ਘੱਟੋ ਘੱਟ ਲਵਾਉਣੀਆਂ ਨੇ ਫੁੱਲ ਸੇਕੇ ਦੇ ਉੱਤੇ, ਠੀਕ ਹੈ ਜੀ। ਇਸ ਤਰ੍ਹਾਂ ਉਵੇਂ ਜਿਵੇਂ ਪ੍ਰੋਸੈਸ ਆ ਸਾਰਾ। ਗਲਾਸ ਪਾਣੀ ਦਾ ਪਾਤਾ ਤੇ ਇਹ 'ਚ ਨਮਕ ਤੇ ਹਲਦੀ ਵੀ ਪਾ ਦਾਂਗੇ ਆਪਾਂ, ਤਾਂ ਕਿ ਜੋ ਨਮਕ ਮਿਰਚ ਅੰਦਰ ਤੱਕ ਰਚ ਜੇ। ਤੇ ਹਰੀਆਂ ਮਿਰਚਾਂ ਉਵੇਂ ਜਿਵੇਂ ਆਪਾਂ ਸਾਗ ਬਣਾਉਂਦੇ ਹੁੰਦੇ ਆ, ਇਹਨੂੰ ਰਲਾ ਕੇ ਤੇ ਹੁਣ ਲਵਾਵਾਂਗੇ ਜੀ ਇਹਦੀਆਂ ਸੀਟੀਆਂ ਚੰਗੀ ਤਰ੍ਹਾਂ। ਚਾਰ ਪੰਜ ਸੀਟੀਆਂ ਜਿੰਨਾ ਚਿਰ ਲੱਗਦੀਆਂ ਨਹੀਂ ਨਾ, ਤੇ ਇਹਦਾ ਖਹਿੜਾ ਨਹੀਂ ਛੱਡਣਾ। ਤੇ ਉਹਦੇ ਪਾਸੇ ਆਪਾਂ ਤੜਕਾ ਕੱਟ ਲਿਆ ਜੋ ਵੀ ਹੈਗਾ ਘਰੇ, ਪਿਆਜ਼, ਟਮਾਟਰ, ਅਦਰਕ, ਲਸਣ, ਹਰੀ ਮਿਰਚ। ਤੇ ਇਹਦੀਆਂ ਸੀਟੀਆਂ ਲਵਾਉਣ ਤੋਂ ਬਾਅਦ ਹੁਣ ਆਪਾਂ ਵਾਰੀ ਹੈ ਜੀ ਤੜਕਾ ਭੁੰਨਣ ਦੀ, ਤੇ ਉਹ ਮੈਂ ਸਾਈਡ ਤੇ ਕਰਤਾ, ਉਹਦੀ ਭਾਫ ਨਿਕਲਣ ਲੱਗ ਗਈ। ਸਰ੍ਹੋਂ ਦੇ ਤੇਲ ਦੇ ਵਿੱਚ ਤੜਕਾ ਲਾਵਾਂਗੇ ਆਪਾਂ। ਤੇ ਸਰ੍ਹੋਂ ਦਾ ਤੇਲ ਗਰਮ ਹੋ ਗਿਆ, ਜੀਰਾ, ਠੀਕ ਹੈ ਜੀ। ਉਵੇਂ ਜਿਵੇਂ ਉਹੀ ਟੇਸਟ ਆਊਗਾ ਜਿਹੜਾ ਸਰਦੀਆਂ ਦੇ ਵਿੱਚ ਆਉਂਦਾ ਹੁੰਦਾ ਸੀ। ਸਰਦੀਆਂ ਦੇ ਵਿੱਚ, ਸਰਦੀ ਦੇ ਵਿੱਚ ਸੁਕਾ ਕੇ ਦੇਖਿਓ, ਤੇ ਜਿਹੜੇ ਵੀਰ ਸੁਕਾ ਸੁਕਾ ਕੇ ਖਾਂਦੇ ਹੈਗੇ, ਉਹ ਵੀ ਕਮੈਂਟ ਕਰਨ। ਤੇ ਅਦਰਕ, ਲਸਣ, ਪਿਆਜ਼, ਹਰੀ ਮਿਰਚ ਆਪਾਂ ਭੁੰਨਣ ਲੱਗ ਗਏ ਤੇ ਇਹਨੂੰ ਸਲੋ ਸੇਕੇ ਦੇ ਉੱਤੇ ਢੱਕ ਕੇ ਰੱਖਤਾ, ਠੀਕ ਹੈ ਜੀ। ਸੇਕਾ ਘਟਾਤਾ ਤੇ ਢੱਕ ਕੇ ਰੱਖ ਦਾਂਗੇ ਐਵੇਂ ਜਿਵੇਂ। ਤੇ ਥੋੜ੍ਹਾ ਜਿਹਾ ਭੁੱਜ ਗਿਆ ਤੇ ਤੇਲ ਚੰਗੀ ਤਰ੍ਹਾਂ ਇਹ ਬਾਹਰ ਨਿਕਲ ਰਿਹਾ ਦੇਖੋ। ਤੇ ਹੁਣ ਗਰਮ ਮਸਾਲਾ ਤੇ ਹਲਦੀ, ਉਸ ਤੋਂ ਬਾਅਦ ਆਪਾਂ ਨਮਕ ਤੇ ਚਿੱਲੀ ਪਾਊਡਰ, ਯਾਨੀ ਕਿ ਲਾਲ ਮਿਰਚ, ਠੀਕ ਹੈ ਜੀ। ਬਾਕੀ ਤੁਸੀਂ ਕੋਈ ਹੋਰ ਮਸਾਲਾ ਵੀ ਐਡ ਕਰ ਸਕਦੇ ਹੋ। ਤੇ ਮੈਂ ਵੈਸੇ ਤਾਂ ਤਿੰਨ ਚਾਰ ਮਸਾਲੇ ਹੀ ਵਰਤਦੇ ਹਾਂ ਜਿਹੜੇ ਕਿ ਘਰ ਦੇ ਹੈਗੇ। ਇਹ ਪੀਸਿਆ ਹੋਇਆ ਮਸਾਲਾ ਜਿਹੜਾ ਧਨੀਆ ਤੇ ਜੀਰੇ ਦਾ ਪਾਊਡਰ ਹੁੰਦਾ। ਤੇ ਇੱਧਰ ਆਪਣਾ ਸਾਗ ਆ, ਇਹਦੀ ਭਾਫ ਨਿਕਲ ਗਈ ਤੇ ਹੁਣ ਇਹਨੂੰ ਮਿਕਸੀ 'ਚ ਕਰਾਂਗੇ ਗ੍ਰਾਈਂਡ। ਉਵੇਂ ਜਿਵੇਂ ਤੁਸੀਂ ਸਾਗ ਘੋਟਣੀ ਨਾਲ ਵੀ ਘੋਟ ਸਕਦੇ ਹੋ। ਤੇ ਇਹ ਨਰਮ ਹੋ ਗਿਆ। ਤੇ ਆਹ ਦੇਖੋ ਜੀ, ਮੈਂ ਮਿਕਸੀ ਦੇ ਵਿੱਚ ਗ੍ਰਾਈਂਡ ਕਰੂੰ ਇਹਨੂੰ ਤੇ ਥੋੜ੍ਹਾ ਜਿਹਾ ਹੋਰ ਪਾਣੀ ਪਾਵਾਂਗੇ ਕਿਉਂਕਿ ਇਹ ਪਾਣੀ ਸੋਕ ਗਿਆ, ਫੁੱਲ ਗਿਆ, ਕਿਉਂਕਿ ਸੁੱਕਿਆ ਹੋਇਆ ਸੀਗਾ, ਪਾਣੀ ਸਾਰਾ ਸੋਕ ਗਿਆ ਇਹ, ਪਰ ਬਣ ਗਿਆ। ਹੁਣ ਇਹਨੂੰ ਗ੍ਰਾਈਂਡ ਕਰਾਂਗੇ ਆਪਾਂ ਚੰਗੀ ਤਰ੍ਹਾਂ। ਜਿੰਨਾ ਵੀ ਤੁਸੀਂ ਦਰਦਰਾ ਖਾਣਾ ਤਾਂ ਵੀ ਠੀਕ ਆ, ਨਹੀਂ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਓ ਤੇ ਵਧੀਆ ਬਣ ਜੂਗੀ ਚੀਜ਼। ਤੇ ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਿਆ। ਲਓ ਜੀ, ਸਵੇਰ ਸਵੇਰ ਦਾ ਟਾਈਮ ਹੈਗਾ, ਮੈਂ ਬਿਨਾਂ ਨਹਾਤਾ ਧੋਤਾ ਉਵੇਂ ਜਿਵੇਂ ਹਜੇ ਸਬਜ਼ੀ ਬਣਾਉਣ ਲੱਗ ਗਿਆ। ਤੇ ਚੰਗੀ ਤਰ੍ਹਾਂ ਇਹਨੂੰ ਗ੍ਰਾਈਂਡ ਕਰ ਲਾਂਗੇ ਤੇ ਇਹਦੇ 'ਚ ਪਾਣੀ ਥੋੜ੍ਹਾ ਹੋਰ ਪਾਵਾਂਗੇ ਕਿਉਂਕਿ ਇਹਨੂੰ ਹੁਣ ਤੜਕੇ ਦੇ ਵਿੱਚ ਭੁੰਨਾਂਗੇ ਵੀ। ਆਹ ਦੇਖੋ, ਤੇ ਮੈਂ ਇਹਦੇ 'ਚ ਪਾਣੀ ਪਾ ਲਿਆ ਸਿੱਧਾ ਫਿਲਟਰ ਤੋਂ ਤੇ ਹੁਣ ਇਹਨੂੰ ਭੁੰਨਾਂਗੇ ਕਿਉਂਕਿ ਇਹਨੂੰ ਤੜਕੇ 'ਚ ਭੁੰਨਣਾ ਤਾਂ ਉੱਥੇ ਵੀ ਪਾਣੀ ਮੱਚੂਗਾ, ਤਾਂ ਕਰਕੇ ਥੋੜ੍ਹਾ ਜਿਹਾ ਪਾਣੀ ਵੱਧ ਹੀ ਰੱਖਣਾ ਆਪਾਂ, ਥੋੜ੍ਹਾ ਜਿਹਾ ਪਤਲਾ ਹੀ ਰੱਖਣਾ ਗਾ। ਲਓ ਜੀ, ਆਪਣਾ ਇਹ ਰੈਡੀ ਹੈਗਾ ਮਿਕਸਰ ਤੇ ਹੁਣ ਇਹਨੂੰ ਤੜਕੇ ਦੇ ਵਿੱਚ ਪਾਵਾਂਗੇ। ਐਵੇਂ ਜਿਵੇਂ ਆਪਾਂ ਤੜਕੇ ਦੇ ਵਿੱਚ ਪਾ ਕੇ ਤੇ ਇਹਨੂੰ ਘੱਟ ਸੇਕੇ ਦੇ ਉੱਤੇ ਰੱਖ ਦਾਂਗੇ।
ਆਹ ਲਓ ਜੀ, ਸਾਗ ਆਪਣਾ ਤੇ ਤੜਕਾ ਉਧਰੋਂ ਰੈਡੀ ਹੈਗਾ ਤੇ ਇਧਰੋਂ ਪੀਸੇ, ਤੇ ਸਾਰਾ ਮਿਕਸਰ ਮਚਾਉਣ ਰਲਾਉਣ ਤੋਂ ਬਾਅਦ ਹੁਣ ਇਹਨੂੰ ਆਪਾਂ ਘੱਟ ਸੇਕੇ ਦੇ ਉੱਤੇ, ਜਮਾਂ ਘੱਟ ਸੇਕੇ ਦੇ ਉੱਤੇ 15 ਤੋਂ 20 ਮਿੰਟਾਂ ਲਈ ਰੱਖ ਦਿਆਂਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਣਾ ਸਾਗ ਰੈਡੀ ਹੋ ਜਾਊਗਾ। ਆਹ ਦੇਖੋ ਜੀ, ਤੇ ਢੱਕਣ ਤੋਂ ਬਾਅਦ ਆਪਾਂ ਦੁਬਾਰਾ ਦੇਖਿਆ, ਇਹਦਾ ਹਾਲ ਚਾਲ ਦੇਖਾਂਗੇ। ਤੇ ਸਾਰਾ ਜਮਾਂ ਸਲੋ ਦੇ ਉੱਤੇ, ਇੱਕ ਤਾਂ ਇਹ ਤੇਲ ਛੱਡ ਜੂਗਾ ਤੇ ਇੱਕ ਇਹ ਚੰਗੀ ਤਰ੍ਹਾਂ ਪੱਕ ਜੂਗਾ। ਦੇਖੋ ਜੀ, ਤੇਲ ਸਾਰਾ ਛੱਡ ਗਿਆ ਤੇ ਚੰਗੀ ਤਰ੍ਹਾਂ ਪੱਕ ਗਿਆ। ਤੇ ਹੁਣ ਇਹਨੂੰ ਖਾਵਾਂਗੇ ਗਰਮਾ ਗਰਮ ਪਰੌਂਠੇ ਨਾਲ। ਗਰਮੀ ਦੇ ਵਿੱਚ ਮੱਕੀ ਦੀ ਰੋਟੀ ਤਾਂ ਆਪਾਂ ਵੈਸੇ ਬਣਾਈ ਨਹੀਂ, ਤੇ ਦੇਸੀ ਘਿਓ ਪਾ ਕੇ ਇਹਦਾ ਆਨੰਦ ਲਿਆ। ਤੇ ਕਿਵੇਂ ਲੱਗੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਹੁਤ ਘੈਂਟ ਲੱਗਿਆ, ਬਹੁਤ ਆਨੰਦ ਆਇਆ। ਤੇ ਦੇਸੀ ਘਿਓ ਦੇ ਵਿੱਚ ਜੋ ਸਾਗ ਬਣਾਇਆ, ਬਹੁਤ ਘੈਂਟ ਚੀਜ਼ ਬਣੀ।